ਨਹੀਂ ਨਹੀਂ, ਚੱਲ।
ਕੀ ਦਿਖਾਂ? ਆ ਕਿੰਨੂ ਹੈਗੇ, ਕੱਚੇ ਹੈਗੇ, ਨਾ ਲਾਲ ਹੁੰਦੇ ਆ, ਆ ਨਾ ਖਾਣ ਵਾਲੇ ਹੈਗੇ ਆ। ਆ ਕਿੰਨੂ ਹੈਗੇ ਆ ਵੀਰ ਜੀ, ਆ ਨਾ ਲਾਲ ਲਾਲ ਹੁੰਦੇ ਆ, ਨਾ ਪੱਕਦੇ ਹੈਗੇ ਆ।
ਉੱਥੇ ਰਹਿ, ਉੱਥੇ ਹੀ।
ਆ ਕਿੰਨੂ ਹੈਗੇ ਆ, ਬਾਗ ਬੱਤਰ ਨਹੀਂ ਆਇਆ, ਗਡਾਉਣਾ ਏ।
ਚੱਲ ਚੱਲ।
ਯਾਰ ਮੈਨੂੰ ਬੋਲਣਾ ਨਹੀਂ ਹੁੰਦਾ।
ਨਹੀਂ, ਬੋਲ ਬੋਲ, ਇੰਟਰਵਿਊ ਦੇ ਕਿੰਨੂਆਂ ਦੀ।
ਕਿੰਨੀ ਕੁ ਦੇਰ?
ਇੱਕ ਮਿੰਟ, ਤੇ ਉਹਨੇ ਡਿਟੇਲ ਦੱਸ ਨਾ ਵੀ ਕਿਹੜੇ ਮਹੀਨੇ ਚ ਪੱਕਣਗੇ।
ਕਿਹੜੇ ਮਹੀਨੇ ਚ ਪੱਕਣਗੇ?
ਤੂੰ ਦੱਸ।
ਮੈਨੂੰ ਕੀ ਪਤਾ।
ਹਾਂਜੀ ਡਾਕਟਰ ਸਾਹਿਬ, ਦੱਸੋ।
ਆ ਕਿੰਨੂ ਹੈਗੇ ਆ ਵੀਰ ਜੀ, ਆ ਲਾਲ ਨਹੀਂ ਹੁੰਦੇ, ਨਾ ਬਾਗ ਬੱਤਰ ਆਵੇ।
ਚੱਲ ਚੱਲ।
ਯਾਰ ਮੈਨੂੰ ਬੋਲਣਾ ਨਹੀਂ ਆਉਂਦਾ।
ਯਾਰ ਭਰਾ ਬਣ ਕੇ ਬਣਾ ਦੇ ਇੱਕ।
ਹਾਂ,
ਕਿੰਨੂ ਸਹੀ ਦੱਸ ਦੇ ਕਿਹੜੇ ਮਹੀਨੇ ਚ ਪੱਕਣਗੇ ਫਿਰ ਉਦੋਂ ਹੀ।
ਆ ਪੱਕਣਗੇ ਜਲ ਜਲ
ਦਸੰਬਰ।
ਦਸਪਨ ਆ ਤਾਂ ਪੱਕਣਗੇ ਜੁਲਾਈ ਦੇ ਮਹੀਨੇ ਵਿੱਚ, ਜੁਲਾਈ ਦੇ ਮਹੀਨੇ ਵਿੱਚ।
ਚੱਲ ਉਧਰ।
ਆ ਜੁਲਾਈ ਦੇ ਮਹੀਨੇ ਵਿੱਚ ਪੱਕਣਗੇ। ਅਗਲੀ ਗਰਮੀਆਂ ਵਿੱਚ ਪੱਕਣਗੇ ਕਿੰਨੂ, ਉਹਦਾ ਤੋੜੇ ਜਾਣਗੇ, ਖਾਧੇ ਜਾਣਗੇ। ਬਸ ਯਾਰ, ਬੋਲਣਾ ਨਹੀਂ ਆਉਂਦਾ ਯਾਰ।
ਚੱਲ ਚੱਲ ਚੱਲ। ਬਸ ਥੋੜਾ ਹੀ ਰਹਿ ਗਈ, ਹੋਰ ਥੋੜੀ ਹੋਰ ਬਣਾ ਦੇ।
ਹਾਂ, ਆ ਕਿੰਨੂ ਹੈਗੇ ਆ, ਟੁੱਟਣਗੇ ਫਰਵਰੀ ਦੇ ਮਹੀਨੇ ਵਿੱਚ।
ਹੂੰ, ਪੱਕਣਗੇ ਦੱਸ ਕਿਹੜੇ ਮਹੀਨੇ, ਟੁੱਟਣਗੇ ਤਾਂ।
ਪੱਕਣਗੇ ਜੁਲਾਈ ਦੇ ਮਹੀਨੇ ਵਿੱਚ, ਉਹਦੇ ਟੁੱਟਣਗੇ, ਉਹਦੇ ਖਾਧੇ ਜਾਣਗੇ।
ਜੁਲਾਈ ਦਾ ਮਹੀਨਾ ਕਦੋਂ ਆਉਂਦਾ?
ਪਤਾ ਨਹੀਂ। ਬਸ।
ਚੱਲ ਆ ਬੂਟੇ ਦੀ ਵੀ ਨੌਲੇਜ ਦੇ ਮਾੜੀ ਜੀ।
ਯਾਰ ਬੂਟੇ ਦੀ ਇਹਨੂੰ ਖਾਦ ਪਾਇਆ ਕਰੋ, ਪੋਟਾਸ਼, ਪੱਤੇ ਨੇ ਹਰੇ ਰਹਿਣਗੇ ਵਧੀਆ, ਨਾ ਵਾਹੁਣ ਦੀ ਲੋੜ ਤੇ ਨਾ ਖਾਦ ਪਾਉਣ ਦੀ ਲੋੜ।
ਹਾਂ। ਹਰੇ ਕਾਹਦੇ ਨਾਲ ਰਹਿਣਗੇ ਫਿਰ?
ਹਰੇ ਰਹਿਣਗੇ ਪਾਣੀ ਨਾਲ, ਇੱਕ ਇੱਕ ਬਾਲਟੀ ਪਾਣੀ ਪਾਇਆ ਕਰੋ।
ਬੂਟਾ ਕਿੰਨੇ ਚਿਰ ਦਾ?
ਬੂਟਾ ਹੈਗਾ ਜੁਲਾਈ ਦੇ ਮਹੀਨੇ ਵਾਲਾ।
ਕਿੰਨੇ ਸਾਲਾਂ ਦਾ?
ਸਾਲਾਂ ਦਾ ਪਤਾ ਨਹੀਂ। ਬਸ ਯਾਰ। ਯਾਰ ਬੋਲਣਾ ਹੀ ਨਹੀਂ ਆਉਂਦਾ, ਬੋਲਣਾ ਹੀ ਨਹੀਂ ਆਉਂਦਾ।
ਨਹੀਂ ਯਾਰ, ਇੱਕ ਬਸ 2 ਸਕਿੰਟ ਹੋਰ ਰਹਿ ਗਏ ਹੋਰ।
ਤੇ ਐਵੇਂ ਬੋਲੀ ਚੱਲ ਤੂੰ।
ਤੇ ਇੱਕ ਵੱਲਾਂ ਚੜ ਜਾਂਦੀਆਂ ਉੱਤੇ, ਲਾਉਣੀਆਂ ਪੈਂਦੀਆਂ ਘਾਹ ਵਿੱਚ। ਅੱਗੇ ਭੇਜਾਂਗੇ, ਭੇਜਣੀ ਅੱਗੇ।
ਨਹੀਂ,
ਹਾਂ, ਤੇ ਫਿਰ ਮੈਂ ਐਵੇਂ ਐਵੇਂ
ਤੂੰ ਕਹਿ।
ਭੇਜਾਂਗੇ, ਸਾਰੇ ਨੌਲੇਜ ਦੇਵਾਂਗੇ।
ਆ ਨੌਲੇਜ ਦੇਵਾਂਗੇ ਅੱਗੇ ਸਾਰਿਆਂ ਨੂੰ, ਵੀਡੀਓ ਭੇਜ ਦੋ ਵੀ ਉਹਨਾਂ ਨੂੰ ਨੌਲੇਜ ਆ ਜੇ।
ਵੀ ਕਿਵੇਂ ਜੁਲਾਈ ਦੇ ਮਹੀਨੇ ਵਿੱਚ ਕਿੰਨੂ ਖਾਦੇ ਜਾਣਗੇ।
ਚੱਲ।